ਤੋਂ ਪਹਿਲਾਂ ਤਾਂ ਸਮੁੱਚੇ ludhiana ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੀ ਰਾਮ ਫਾਈਨਾਂਸ ਵੱਲੋਂ ਅੱਜ ਇੱਕ ਲੋਨ ਮੇਲਾ ਲਗਾਇਆ, ਜਿਹਦੇ ਵਿੱਚ ਟੂ ਵੀਲਰ ਦੀਆਂ ਸਾਰੀਆਂ ਕੰਪਨੀਆਂ ਦੇ ਜਿਹੜੇ ਨੁਮਾਇੰਦੇ ਇੱਥੇ ਹਾਜ਼ਰ ਨੇ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਕਿ ਲੁਧਿਆਣੇ ਸ਼ਹਿਰੀਆਂ ਨੂੰ ਬਹੁਤ ਘੱਟ ਰੇਟਾਂ ਤੇ ਘੱਟ ਵਿਆਜ ਤੇ ਜਿਹੜੀਆਂ ਇਹ ਚੀਜ਼ਾਂ ਮੁਹੱਈਆ ਕਰਾਉਂਦੀਆਂ ਨੇ। ਇਹਦੇ ਨਾਲ ਨਾਲ ਸਾਡੇ ਨੌਜਵਾਨ ਜਿਹੜੇ ਅੱਜ ਦੇ ਜੀਵਨ ਦੇ ਵਿੱਚ ਨੌਕਰੀ ਸਭ ਤੋਂ ਵੱਡੀ ਸਮੱਸਿਆ, ਐਮਪਲੋਇਮੈਂਟ ਲੰਬੇ ਸਮੇਂ ਤੋਂ ਪੰਜਾਬ ਦੀ ਸਮੱਸਿਆ ਹੈ, ਉਹਨੂੰ ਹੱਲ ਕਰਨ ਦੇ ਵਿੱਚ ਵੀ ਇਹ ਯੋਗਦਾਨ ਪਾਉਂਦੇ ਨੇ। ਜਿੱਥੇ ਮੈਂ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਮੁਬਾਰਕਬਾਦ ਦਿੰਦਾ ਅਤੇ ਦਿਲੋਂ ਅਰਦਾਸ ਕਰਦਾ ਕਿ ਇਹਨਾਂ ਦੀ ਕੰਪਨੀ ਨੂੰ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇ।
तो बहुत ही अच्छा रिस्पांस है, लोग विजिट कर रहे हैं, रजिस्ट्रेशन करवा रहे हैं और होप कि जिन लोगों ने अभी तक विजिट नहीं किया है, उनको करना चाहिए एक बार विजिट करके। जैसा कि सर ने अभी बताया कि मल्टीपल ब्रांड्स हैं और सिर्फ पाँच परसेंट जो डाउन पेमेंट है, वो करके वो इजीली यहाँ से लेकर जा सकते हैं अपना टू व्हीलर। एक्चुअली पता क्या होता है, छोटी छोटी आंखों में बहुत बड़े बड़े सपने होते हैं और जैसे फेस्टिवल सीजन स्टार्ट हो रहा है तो बहुत सारे लोगों की ख्वाहिश होगी टू व्हीलर लेने की। तो मेरे ख्याल से ये बहुत अच्छा मौका है। वो बहुत ईजिली यहाँ पर बहुत छोटे से, मतलब बहुत ईजी प्रोसेस के साथ वो यहाँ से टू व्हीलर लेकर जा सकते हैं।
ਮੈਮ, ਅਲੱਗ-ਅਲੱਗ ਕੰਪਨੀ ਦੀ ਬਾਈਕਾਂ ਨੇ ਸਾਰੀਆਂ ਇੱਥੇ ਤੁਹਾਡੇ ਕੋਲ ਅਵੇਲੇਬਲ ਨੇ, ਅਲੱਗ-ਅਲੱਗ ਰੇਟ ਦੇ ਨੇ ਸਾਰੇ?
जी हाँ जी, सबका अलग अलग प्राइस है। जो भी प्राइस है, उसकी फाइव परसेंट डाउन पेमेंट उनको करनी है और वो इजीली यहाँ से अपना टू व्हीलर लेकर जा सकते हैं।
ਅ, ਮੇਰਾ ਨਾਮ ਅ, ਅਮਨਦੀਪ ਸਿੰਘ ਹੈ। ਮੈਂ ਸ਼੍ਰੀ ਰਾਮ ਅ, ਸਰ ਦੇ ਨਾਲ ਹੀ ਪੰਜਾਬ ਦੇਖ ਰਿਹਾ ਪੂਰਾ ਤੇ ਇਸ ਮਾਰਨਿੰਗ ਤੋਂ ਤੁਸੀਂ ਦੇਖ ਵੀ ਰਹੇ ਹੋ, ਬਹੁਤ ਅੱਛਾ ਰਿਸਪੌਂਸ ਮਿਲਿਆ ਹੈ। ਅ, ਬਹੁਤ ਜੋ ਕਸਟਮਰਸ ਹੈ ਵਿਜ਼ਿਟ ਕਰ ਰਹੇ ਹੈ, ਠੀਕ ਹੈ, ਤੇ ਬਹੁਤ ਅੱਛਾ ਰਿਸਪੌਂਸ ਮਿਲਿਆ ਸਾਨੂੰ ਮਾਰਨਿੰਗ ਦਾ। ਤੇ ਸਾਡੇ ਕੋਲ ਅ, ਅ, ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਵਿਜ਼ਿਟ ਕਰੋ ਤੇ ਇਹਨਾਂ ਸੇਵਾਵਾਂ ਦਾ ਤਾਂ ਤੁਸੀਂ ਲਾਭ ਉਠਾਓ ਤੇ ਸਾਰੇ ਵੱਧ ਤੋਂ ਵੱਧ ਅ, ਆਨ- ਆਓ।
ਕਿਹੜੀ ਕਿਹੜੀ ਕੈਟਾਗਰੀ ਨੂੰ ਧਿਆਨ ਰੱਖਿਆ ਗਿਆ? ਬੱਚਿਆਂ ਨੂੰ, ਅ, ਨੌਜਵਾਨਾਂ ਨੂੰ, ਅ, ਬਜ਼ੁਰਗਾਂ ਨੂੰ, ਕਿਹੜੀ ਕਿਹੜੀ ਕੈਟਾਗਰੀ?
ਆ ਸਾਡੇ ਕੋਲ ਸਾਰੇ ਤਰ੍ਹਾਂ ਦੇ ਪ੍ਰੋਡਕਟਸ ਹੈ। ਅ, ਬਜ਼ੁਰਗ ਐਕਟਿਵਾ, ਲੇਡੀਜ਼ ਲਈ ਐਕਟਿਵਾ, ਬੁਲਟ, ਬੱਚਿਆਂ ਲਈ ਬੁਲਟ ਹੈ ਤੇ ਟੀਵੀਐਸ ਦੇ ਸਾਰੇ ਤਰ੍ਹਾਂ ਦੇ ਬਾਈਕ ਹੈ, ਹੈਵੀ ਵਹੀਕਲ ਸਭ, ਅ, ਹਰ ਤਰ੍ਹਾਂ ਦੇ ਵਹੀਕਲ ਸਾਡੇ ਕੋਲ ਇੱਥੇ ਇਵੈਂਟਸ ਦੇ ਵਿੱਚ ਹੈ।
ਹਾਂ, ਕੀ ਕਹਿਣਾ ਚਾਹੋਗੇ ਪਬਲਿਕ?
ਪਬਲਿਕ ਨੂੰ ਰਿਕੁਐਸਟ ਹੈ ਵੀ ਤੁਸੀਂ ਵੱਧ ਤੋਂ ਵੱਧ ਆਓ ਤੇ ਆ ਕੇ ਜਿਹੜੀਆਂ ਸਾਡੀਆਂ ਸੇਵਾਵਾਂ ਦਾ ਲਾਭ ਉਠਾਓ।
ਆਪਾਂ ਅਕਸਰ ਦੇਖਦੇ ਹਾਂ, ਵੱਡੇ ਵੱਡੇ ਬੋਰਡ ਲੱਗੇ ਹੁੰਦੇ ਸ਼ਹਿਰ ਦੇ ਵਿੱਚ ਪੰਜ ਪਰਸੈਂਟ ਡਾਊਨ ਪੇਮੈਂਟ, ਦਸ ਪਰਸੈਂਟ ਡਾਊਨ ਪੇਮੈਂਟ।
ਜੀ। ਜੀ।
ਜਦੋਂ ਬੰਦਾ ਬਾਈਕ ਲੈਣ ਜਾਂਦਾ, ਉੱਥੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀ ਡਿਮਾਂਡ।
ਨਹੀਂ ਸਰ, ਉਹਦੇ ਵਿੱਚ ਕੁਝ ਵੀ ਨਹੀਂ ਹੈ। ਜੋ ਅਸੀਂ ਔਨ ਰਿਕਾਰਡ ਪੰਜ ਪਰਸੈਂਟ ਅਸੀਂ ਡਾਊਨ ਪੇਮੈਂਟ ਲਵਾਂਗੇ। ਅਗਰ ਲੱਖ ਰੁਪਏ ਦਾ ਬਾਈਕ ਹੈ ਤਾਂ ਪੰਜ ਪਰਸੈਂਟ ਉਹਦੀ ਡਾਊਨ ਪੇਮੈਂਟ ਲੈ ਕੇ, ਪੰਜ ਹਜ਼ਾਰ ਰੁਪਏ ਲੈ ਕੇ ਅਸੀਂ ਵਹੀਕਲ ਡਿਲੀਵਰ ਕਰਾਂਗੇ।
ਤੇ ਫਿਰ ਫਾਈਲ ਚਾਰਜੇਸ ਐਕਸਟਰਾ ਹੈ ਕੁਛ?
ਨਹੀਂ ਸਰ, ਫਾਈਲ ਚਾਰਜੇਸ ਕੁਝ ਐਕਸਟਰਾ ਨਹੀਂ ਹੈ। ਅ, ਪੰਜ ਪਰਸੈਂਟ ਡਾਊਨ ਪੇਮੈਂਟ ਲੈ ਕੇ ਅਸੀਂ ਗੱਡੀ ਡਿਲੀਵਰ ਕਰਾਂਗੇ।
ਸਰ, ਮੇਰਾ ਨਾਮ ਗਗਨਜੀਤ ਸਿੰਘ ਸੈਣੀ ਹੈ ਅਤੇ ਮੈਂ as a state head Shriram finance limited ਦੇ ਵਿੱਚ ਜੌਬ ਕਰਦਾ। ਇਹ ਅਸੀਂ ਇੱਕ ਇਵੈਂਟ ਮੈਨੇਜ ਕੀਤਾ। ਇਹਦੇ ਵਿੱਚ ਕੀ ਹੈ ਕਿ ਸਾਰੇ ਬ੍ਰਾਂਡਸ ਦੇ two wheeler loan, two wheelers ਅਸੀਂ ਲੈ ਕੇ ਆਏ ਆ।
ਕਸਟਮਰ ਨੂੰ ਬਹੁਤ ਹੀ ਘੱਟ ਰੇਟ ਦੇ ਉੱਪਰ ਤੇ ਬਹੁਤ ਹੀ ਘੱਟ ਅ, ਸਮੇਂ ਕ- ਸਮੇਂ ਦੇ ਵਿੱਚ ਅਸੀਂ ਇਹ ਲੋਨ ਪ੍ਰੋਵਾਈਡ ਕਰਵਾਉਂਦੇ ਆ। ਇਹਦਾ ਮੇਨ ਮਕਸਦ ਇਹ ਆ ਕਿ ਕਸਟਮਰ ਨੂੰ ਇੱਕੋ ਇਵੈਂਟ ਦੇ ਵਿੱਚ ਸਾਰੇ ਤਰ੍ਹਾਂ ਦੇ ਬ੍ਰਾਂਡਸ ਦੇ ਮੋਟਰਸਾਈਕਲ, ਸਕੂਟਰ ਅ, ਮਿਲ ਸਕਣ। ਇਹਦੇ ਵਿੱਚ ਕੀ ਹੈ ਕਿ ਤੁਸੀਂ ਦੇਖ ਸਕਦੇ ਹੋ Suzuki, royal Enfield, Yamaha, Honda, hero, T V S, ਸਾਰੇ ਬ੍ਰਾਂਡਸ ਇੱਥੇ ਅਵੇਲੇਬਲ ਨੇ। ਇਹ ਦੋ ਦਿਨ ਦਾ ਇਵੈਂਟ ਆ ਸਾਡਾ। ਇਹਦੇ ਹਰ ਘੰਟੇ ਅਸੀਂ ਇੱਕ ਲੱਕੀ ਡਰਾਅ ਕੱਢ ਰਹੇ ਹਾਂ। ਲੱਕੀ ਡਰਾਅ ਦੇ ਵਿੱਚ ਸਮਾਰਟ ਵਾਚ, ਏਅਰਬਡਸ, ਬਹੁਤ ਸਾਰੇ ਇਨਾਮ ਨੇ। ਜੋ ਵੀ ਇੱਥੇ ਕਸਟਮਰ ਵਿਜ਼ਿਟ ਕਰੇਗਾ, ਉਹਦਾ ਅਸੀਂ ਕੂਪਨ ਦੇਵਾਂਗੇ ਉਹਨੂੰ ਤੇ ਹਰ ਘੰਟੇ ਲੱਕੀ ਡਰਾਅ ਕੱਢਾਂਗੇ ਜੀ।
ਅ, ਸਰ, ਜੇ ਸ਼ੋਰੂਮ ਦੀ ਗੱਲ ਕਰੀਏ, ਉਹਦੇ ਨਾਲੋਂ ਇੱਥੇ ਰੇਟ ਦਾ ਕਿੰਨਾ ਡਿਫਰੈਂਸ ਹੋਊਗਾ?
ਸ਼ੋਰੂਮ ਦੇ ਵਿੱਚ ਤੇ ਇੱਥੇ ਰੇਟ ਤਾਂ ਸਕੂਟਰ ਦਾ ਦੇਖੋ ਜੋ ਹੈ ਉਹੀ ਹੈ, ਬਟ ਅਸੀਂ ਸਪੈਸ਼ਲ ਸਕੀਮ ਲੋਨਸ ਦੀ ਲੈ ਕੇ ਆਏ ਹਾਂ। ਲੋਨਸ ਦੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਅਸੀਂ ਤਿੰਨ ਤੋਂ ਚਾਰ ਪਰਸੈਂਟ ਕਸਟਮਰ ਨੂੰ ਰੇਟ ਆਫ ਇੰਟਰਸਟ ਘੱਟ ਪਏਗਾ ਤੇ ਨਾਲ ਜਿਹੜੀ ਪ੍ਰੋਸੈਸਿੰਗ ਫੀਸ ਆ, ਉਹਦੇ ਵਿੱਚ ਵੀ ਅਸੀਂ ਅ, ਅੱਧੇ ਨਾਲੋਂ ਜ਼ਿਆਦਾ ਅਸੀਂ ਪ੍ਰੋਸੈਸਿੰਗ ਫੀਸ ਦੇ ਵਿੱਚ ਵੀ ਕਟੌਤੀ ਕੀਤੀ ਹੈ। ਤੇ ਨਾਲ ਇਹ ਸਾਰਾ ਜਿਹੜਾ ਪ੍ਰੋਸੈਸ ਹੈ ਡਿਜੀਟਲੀ ਹੈ। ਅਗਰ ਕਸਟਮਰ ਆਏਗਾ, ਉਹਨੂੰ ਅਸੀਂ ਪੰਜ ਮਿੰਟ ਦੇ ਵਿੱਚ ਲੋਨ ਦੀ ਸੁਵਿਧਾ ਅਸੀਂ ਦੇ ਰਹੇ ਹਾਂ। ਨਾਲੋਂ ਨਾਲ ਲੋਨ ਅਪਰੂਵ ਹੋ ਕੇ ਅਸੀਂ ਉਹਨੂੰ ਬਾਈਕ ਦੇ ਦਾਂਗੇ। ਇਹਦੇ ਨਾਲ ਨਾਲ ਐਕਸਚੇਂਜ ਆਫਰ ਵੀ ਹੈ। ਜੇ ਕੋਈ ਤੁਸੀਂ ਪੁਰਾਣਾ ਟੂ ਵੀਲਰ ਲੈ ਕੇ ਆਉਂਦੇ ਹੋ ਤਾਂ ਉਹ ਬਹੁਤ ਵਧੀਆ ਰੇਟ ਦੇ ਵਿੱਚ ਅਸੀਂ ਕੱਟ ਕੇ ਨਵਾਂ ਟੂ ਵੀਲਰ ਕਸਟਮਰ ਨੂੰ ਦੇਵਾਂਗੇ ਜੀ।
ਡਾਕੂਮੈਂਟ ਸਰ, ਡਾਕੂਮੈਂਟ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਤੇ ਰਿਕੁਆਇਰ?
ਸਰ, ਇਹਦੀ ਡਾਊਨ ਪੇਮੈਂਟ ਕਿੰਨੀ ਹੈ?
ਡਾਕੂਮੈਂਟਸ ਕੁਝ ਵੀ ਨਹੀਂ ਚਾਹੀਦਾ ਜੀ। ਡਾਕੂਮੈਂਟਸ ਕਸਟਮਰ ਦਾ ਸਿਰਫ ਪੈਨ ਕਾਰਡ, ਆਧਾਰ ਕਾਰਡ ਅਸੀਂ ਅੱਗੇ ਲੈਂਦੇ ਹੁੰਦੇ ਆ, ਬਟ ਇਹਦੇ ਵਿੱਚ ਉਹ ਵੀ ਜ਼ਰੂਰਤ ਨਹੀਂ ਹੈਗੀ। ਸਾਰਾ ਕੁਝ ਡਿਜੀਟਲ ਹੀ ਹੈ। ਕਸਟਮਰ ਦੇ ਥੰਬ ਇੰਪ੍ਰੈਸ਼ਨ ਨਾਲ ਉਹਦਾ ਪੈਨ ਕਾਰਡ, ਆਧਾਰ ਕਾਰਡ ਆ ਜਾਏਗਾ ਤੇ ਉਹਦੀ ਬੈਂਕ ਡਿਟੇਲ ਚਾਹੀਦੀ ਹੈ ਸਿਰਫ, ਬਸ ਜੀ। ਇਹ ਇਹ ਡਾਕੂਮੈਂਟਸ ਚਾਹੀਦੇ ਨੇ, ਹੋਰ ਕੋਈ ਡਾਕੂਮੈਂਟਸ ਦੀ ਜ਼ਰੂਰਤ ਨਹੀਂ ਹੈਗੀ।
ਡਾਊਨ ਪੇਮੈਂਟ ਦੀ ਗੱਲ ਕਰੀਏ, ਕਿੰਨੀ?
ਆ ਡਾਊਨ ਪੇਮੈਂਟ ਸਰ ਇਹਦੀ ਕੀਮਤ ਦੇ ਅਕੋਰਡਿੰਗ ਆ। ਇਲੈਕਟ੍ਰਿਕ ਸਕੂਟਰ ਵੀ ਹੈਗੇ ਆ ਤੇ ਦੂਸਰੇ ਸਕੂਟਰ ਵੀ ਹੈਗੇ ਆ। ਪੰਜ ਪਰਸੈਂਟ ਸਿਰਫ ਡਾਊਨ ਪੇਮੈਂਟ ਕਰਨੀ ਆ। ਸਪੋਜ਼ ਕਰੋ ਲੱਖ ਰੁਪਏ ਦਾ ਬਾਈਕ ਆ ਤਾਂ ਉਹਦੇ ਪੰਜ ਹਜ਼ਾਰ ਰੁਪਏ ਪੇ ਕਰਨਾ, ਬਾਕੀ ਉਹ ਸਾਰਾ ਕਿਸ਼ਤਾਂ ਦੇ ਵਿੱਚ ਹੋ ਜਾਏਗਾ।
ਅਹ ਕੀ ਲੁਧਿਆਣਾ ਲੋਕ ਲੋਕਾਂ ਨੂੰ ਕੀ ਅਪੀਲ ਰਹੂ ਤੁਹਾਡੀ?
ਅਸਾਂ ਮੇਰੀ ਲੁਧਿਆਣਾ ਦੇ ਲੋਕਾਂ ਨੂੰ ਇਹ ਅਪੀਲ ਆ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਆਓ, ਇਹਦਾ ਫਾਇਦਾ ਉਠਾਓ। ਸ਼ੋਰੂਮ ਨਾਲੋਂ ਤੇ ਨਾਰਮਲ ਡੇਜ਼ ਨਾਲੋਂ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਨਾਲ ਨਾਲ ਲੱਕੀ ਡਰਾਅ ਅਸੀਂ ਹਰ ਘੰਟੇ ਜਿਹੜਾ ਕੱਢ ਰਹੇ ਹਾਂ ਜਾਂ ਸ਼ਾਮ ਨੂੰ ਅੱਠ ਵਜੇ ਅਸੀਂ ਡੇਲੀ ਲੱਕੀ ਡਰਾਅ ਕੱਢ ਰਹੇ ਹਾਂ, ਉਹਦਾ ਵੀ ਫਾਇਦਾ ਲੈ ਸਕਦੇ ਨੇ। ਇਹ ਕੱਲ ਸ਼ਾਮ ਨੂੰ ਰਾਤ ਨੂੰ ਨੌਂ ਵਜੇ ਤੱਕ ਆ, ਪੂਰਾ ਦਿਨ ਕੱਲ ਵੀ ਰਹੇਗਾ ਤੇ ਪੂਰਾ ਦਿਨ ਅੱਜ ਵੀ ਰਹੇਗਾ। ਤਾਂ ਮੇਰੀ ਰਿਕੁਐਸਟ ਇਹ ਆ ਸਾਰਿਆਂ ਨੂੰ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਵਿਜ਼ਿਟ ਕਰਨ। ਅਗਰ ਨਹੀਂ ਵੀ ਲੈਣਾ ਚਾਹੁੰਦੇ ਤਾਂ ਘੱਟੋ ਘੱਟ ਦੇਖਣ ਜ਼ਰੂਰ ਜਾਂ ਬੁਕਿੰਗ ਕਰਵਾਉਣ।
ਜਿਨ੍ਹਾਂ ਲੋਕਾਂ ਦੇ ਸਿਬਲ ਖਰਾਬ ਹੁੰਦੇ ਨੇ, ਉਹਨਾਂ ਲਈ ਕੋਈ ਆਫਰ ਹੈ?
ਹਾਂ, ਜਿਨ੍ਹਾਂ ਲੋਕਾਂ ਦੇ ਸਿਬਲ ਦੇ ਵਿੱਚ ਪ੍ਰੋਬਲਮ ਆ, ਅਗਰ ਉਹਦੀ ਕੋਈ ਸਿਬਲ ਦੀ ਕੋਈ ਜਸਟੀਫਿਕੇਸ਼ਨ ਆ ਜਾਂ ਕੋਈ ਥੋੜਾ ਬਹੁਤ ਖਰਾਬ ਆ ਤਾਂ ਉਹ ਅਸੀਂ ਕੰਸੀਡਰ ਕਰ ਲੈਂਦੇ ਆ। ਉਹ ਪ੍ਰੋਫਾਈਲ ਦੇ ਅਕੋਰਡਿੰਗ ਆ, ਕਸਟਮਰ ਦੇ ਅਕੋਰਡਿੰਗ ਆ ਕਿ ਕਸਟਮਰ ਕੀ ਕੰਮ ਕਰਦਾ ਜਾਂ ਕਸਟਮਰ ਦਾ ਸਿਬਲ ਕਿੰਨਾ ਕੁ ਖਰਾਬ ਆ। ਅਗਰ ਬਹੁਤ ਜ਼ਿਆਦਾ ਖਰਾਬ ਆ, ਦੇਖੋ ਫਿਰ ਤਾਂ ਕੋਈ ਵੀ ਨਹੀਂ ਕਰ ਪਾਏਗਾ। ਅਗਰ ਹਾਂ ਥੋੜੀ ਬਹੁਤ ਦਿੱਕਤ ਆ ਤੇ ਕਸਟਮਰ ਦੇ ਕੋਲੇ ਉਹਦੀ ਕੋਈ ਪ੍ਰੋਪਰ ਕਲੈਰੀਫਿਕੇਸ਼ਨ ਹੈਗੀ ਆ, ਤਾਂ ਅਸੀਂ ਉਹ ਲੋਨ ਨੂੰ ਕੰਸੀਡਰ ਕਰ ਰਹੇ ਹਾਂ ਜੀ।
ਇੱਕ ਚੀਜ਼ ਆਪਾਂ ਅਕਸਰ ਦੇਖਦੇ ਹਾਂ ਕਿ ਜਿਨ੍ਹਾਂ ਦਾ ਸਿਬਲ ਖਰਾਬ ਹੁੰਦਾ, ਉਹਨਾਂ ਨੂੰ ਫੋਰ ਵੀਲਰ ਦਾ ਲੋਨ ਮਿਲ ਜਾਂਦਾ, ਟੂ ਵੀਲਰ ਦਾ ਲੋਨ ਨਹੀਂ ਮਿਲਦਾ।
ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ ਜੀ। ਟੂ ਵੀਲਰ ਦੇ ਵਿੱਚ ਅਸੀਂ ਹਰ ਤਰ੍ਹਾਂ ਦੇ ਕਸਟਮਰ ਨੂੰ ਕੰਸੀਡਰ ਕਰਦੇ ਹਾਂ। ਬੇਸਿਕਲੀ ਜੋ ਸ਼੍ਰੀਰਾਮ ਫਾਈਨਾਂਸ ਆ, ਸਾਡਾ ਲੋਗੋ ਹੀ ਇਹ ਆ ਕਿ we are serve the under serve। ਅਸੀਂ ਉਹਨਾਂ ਲੋਕਾਂ ਨੂੰ ਲੋਨ ਦਿੰਨੇ ਆ ਜਿਨ੍ਹਾਂ ਨੂੰ ਬਾਕੀ ਫਾਈਨੈਂਸਰ ਨਹੀਂ ਦੇ ਪਾਉਂਦੇ ਘੱਟ ਡਾਕੂਮੈਂਟੇਸ਼ਨ ਦੇ ਤੋਂ। ਕਈ ਵਾਰ ਕੀ ਹੁੰਦਾ, ਤੁਸੀਂ ਦੇਖਿਆ ਹੋਊਗਾ ਕਿ ਕਿਸੇ ਕੋਲੇ ਰਿਟਰਨ ਨਹੀਂ ਹੈਗੀ, ਇਨਕਮ ਦੇ ਪ੍ਰੂਫ ਨਹੀਂ ਹੈਗੇ, ਅਸੀਂ ਉਹਨਾਂ ਲੋਕਾਂ ਨੂੰ ਵੀ ਲੋਨ ਪ੍ਰੋਵਾਈਡ ਕਰਵਾ ਦਿੰਦੇ ਹਾਂ ਜੀ।
ਐਡਰੈਸ ਵੈਰੀਫਾਈ ਕਿੱਦਾਂ ਕਰਦੇ ਹੋ ਜਿਵੇਂ ਬੰਦਾ ਉੱਥੇ ਰਹਿ ਰਿਹਾ ਜੀ, ਕਿੱਦਾਂ?
ਐਡਰੈਸ ਵੈਰੀਫਾਈ ਸਰ, ਉਹਦੇ ਆਧਾਰ ਕਾਰਡ ਤੋਂ ਐਡਰੈਸ ਵੈਰੀਫਾਈ ਹੋ ਜਾਂਦਾ। ਅਗਰ ਕਸਟਮਰ ਦਾ ਕੋਈ ਐਡਰੈਸ ਚੇਂਜ ਹੋਇਆ ਤਾਂ ਅਸੀਂ ਪੰਦਰਾਂ ਮਿੰਟ ਦੇ ਵਿੱਚ ਸਾਡੀ ਸਾਰੀ ਟੀਮ ਅਵੇਲੇਬਲ ਆ, ਅਸੀਂ ਘਰ ਜਾ ਕੇ ਚੈੱਕ ਕਰ ਲੈਂਦੇ ਹਾਂ ਜੀ, ਵੈਰੀਫਿਕੇਸ਼ਨ ਕਰ ਲੈਂਦੇ ਹਾਂ ਜੀ।